ਕੀ ਨਾਮ ਪਾਪਾ ਜੀ ਆਪਣਾ ਤੇ ਕਿਦੋਂ ਤੋਂ ਇਹ ਬੂਟੇ ਵੰਡਣ ਦਾ ਕੰਮ ਸ਼ੁਰੂ?
ਵੇਖੋ ਜੀ, ਮੇਰਾ ਨਾਮ ਜਸਬੀਰ ਸਿੰਘ ਹੈ। ਪਿਛਲਾ ਪਿੰਡ ਸਾਡਾ ਬੁੱਢਾ ਡੱਲਾ, ਪਿਤਾ ਜੀ ਦਾ ਨਾਮ ਸਰਦਾਰ ਸਾ- ਸ- ਸਾਧੂ ਸਿੰਘ। ਹਾਂਜੀ, ਤੇ ਬੂਟੇ ਵੰਡਣੇ ਮੈਂ ਜੀ ਤਕਰੀਬਨ ਇਕਹੱਤਰ ਸੰਨ ਤੋਂ ਬੂਟੇ ਵੀ ਤੇ ਆਪਣਾ ਨਾਲ ਮੈਂ ਲੋਕਾਂ ਨੂੰ ਧਾਰਮਿਕ ਲਿਟਰੇਚਰ ਹੀ ਵੰਡਣਾ ਪਿੰਗਲਵਾੜੇ ਦਾ ਤੇ ਸ਼੍ਰੋਮਣੀ ਕਮੇਟੀ ਦਾ। ਉਹ ਫ੍ਰੀ ਲਿਟਰੇਚਰ ਹੁੰਦਾ ਹੈ, ਜਿਹੜਾ ਕਿ ਵਾਤਾਵਰਨ ਪ੍ਰਤੀ ਤੇ ਗੁਰੂਆਂ ਦੇ ਜੀਵਨੀਆਂ ਪ੍ਰਤੀ ਹੁੰਦਾ ਜੀ, ਜਿਹਦੇ ਨਾਲ ਬੰਦੇ ਦੀ ਨਾ ਸੋਚ ਬਦਲੀ ਜਾਂਦੀ ਹੈ, ਤਕਰੀਬਨ ਚੰਗੀ ਸੋਚ ਆ ਜਾਂਦੀ ਉਹਨਾਂ 'ਚ।
ਕਿਹੜੇ ਕਿਹੜੇ ਬੂਟੇ ਵੰਡਦੇ ਹੋ?
ਵੇਖੋ ਜੀ, ਮੈਂ ਬੂਟੇ ਵੰਡਾਂ ਜੀ ਨਿੰਮ, ਤੁਲਸੀ, ਨਿਆਜ਼ਬੋ, ਕੁਵਾਰ ਗੰਦਲ, ਅਸ਼ਵਗੰਧਾ, ਸਟੀਵੀਆ, ਨਾਗਦੋਣ। ਹਾਂਜੀ, ਤੇ ਕੁਝ ਇਹੋ ਜਿਹੇ ਬੂਟੇ ਹੁੰਦੇ ਜਿਹੜੇ ਮੈਂ ਬਾਗਾਂ ਚੋਂ ਲਿਆਉਣਾ ਹੁੰਦੇ, ਬਹੁਤ ਵਧੀਆ ਨੇ, ਕਈਆਂ ਦੇ ਨਾਮ ਹੀ ਨਹੀਂ ਪਤਾ ਹੁੰਦਾ ਜਿਵੇਂ ਬੰਦਾ।
ਕੀ ਸੋਚ ਕੇ ਬੂਟੇ ਵੰਡਣ ਦਾ ਕੰਮ ਸ਼ੁਰੂ ਕੀਤਾ? ਮਨ ਚ ਆਇਆ ਕੀ ਮਨ ਚ ਆਇਆ?
ਮਨ 'ਚ ਆਇਆ, ਵੇਖਿਆ ਵੀ ਲੋਕ ਬੂਟੇ ਵੱਢੀ ਜਾਂਦੇ ਨੇ ਤੇ ਲਾਉਂਦੇ ਹੈ ਨਹੀਂ। ਤੇ ਇੱਕ ਤੇ ਵੇਖੋ, ਜਿਹੜੇ ਬੂਟੇ ਦਾ ਜੇ ਬਾਲਣ ਹੈ ਨਾ, ਇਹਦਾ ਨੁਕਸਾਨ ਕੋਈ ਨਹੀਂ ਗਾ। ਧੂਏ ਦਾ ਨੁਕਸਾਨ ਹੈਗਾ, ਜਿਵੇਂ ਕਾਰਾਂ ਦੇ ਧੂਏ ਹੋਣ, ਜਿਹੜੀ ਧਰਤੀ ਦੇ ਥੱਲਿਓਂ ਜਿਹੜੀ ਚੀਜ਼ ਨਿਕਲ ਕੇ ਅਸੀਂ ਬਾਲਾਂਗੇ ਨਾ, ਉਹਦਾ ਸਾਨੂੰ ਨੁਕਸਾਨ ਹੈ। ਜਿਵੇਂ ਕੋਲਾ ਹੋਇਆ, ਪੈਟਰੋਲ ਹੋਇਆ, ਮਿੱਟੀ ਦਾ ਤੇਲ ਹੋਇਆ, ਜਿਹੜੀ ਉੱਪਰ ਜ਼ਮੀਨ ਦੇ ਉੱਪਰ ਆ ਨਾ, ਜਿਵੇਂ ਦਰਖਤ ਨੇ। ਕਦੀ ਇਹ ਹੁੰਦਾ ਸੀ ਪਿੰਡਾਂ ਦੇ ਦੁਆਲੇ ਦੁਆਲੇ ਧੂਏ ਦਾ ਘੇਰਾ ਹੁੰਦਾ ਸੀ ਤੇ ਕੋਈ ਮੱਛਰ ਮੱਖੀ ਘੱਟ ਬਹੁਤ ਹੁੰਦੀ ਸੀਗੀ। ਹੁਣ ਬੂਟੇ ਲੋਕੀ ਘਰਾਂ 'ਚ ਵੀ ਡਹਿ ਪਏ ਨੇ ਗੈਸ ਬਾਲਣ। ਹਾਂਜੀ, ਤੇ ਬਾਕੀ ਆ ਜਿਹੜੇ ਵਹੀਕਲ ਨੇ ਸਾਰੇ, ਫੋਰ ਵੀਲਰ, ਟੂ ਵੀਲਰ, ਇਹਨਾਂ ਦਾ ਧੂੰਆਂ ਜਿਹੜਾ ਨਾ, ਇਹ ਅਸਲ ਵਿੱਚ ਖਰਾਬ ਕਰਦਾ ਵਾਤਾਵਰਨ ਨੂੰ। ਬਾਕੀ ਆਹ ਜਿਹੜਾ ਅਸੀਂ ਆਖਦੇ ਨਾ ਪਰਾਲੀ ਸਾੜ ਕੇ ਦੇ ਧੂਏ ਨਾਲ ਬ- ਕੋਈ ਨੁਕਸਾਨ ਇਹਦਾ ਨਹੀਂਗਾ। ਇਹ ਐਵੇਂ ਇਹ ਜਿਹੜੇ ਨਾ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਵਹੀਕਲ ਚੱਲਦੇ ਨੇ, ਗੈਸ ਚੱਲਦੀ ਹੈ, ਪੈਟਰੋਲ ਦੇ ਧੂਏ ਨਾਲ ਜਦੋਂ ਗਰਮੀ ਹੁੰਦੀ ਹੈ, ਇਹ ਸਾਰਾ ਧੂੰਆਂ ਉੱਪਰ ਚਲਾ ਜਾਂਦਾ ਹੈ।
ਅੱਜ ਦੀ ਜ਼ਿੰਦਗੀ 'ਚ ਬਿਮਾਰੀਆਂ ਆਮ ਹੈ, ਸ਼ੂਗਰ ਵਰਗੀ, ਬੀਪੀ ਵਰਗੀ ਬਿਮਾਰੀ ਆਮ ਹੈ। ਇਹਦੇ ਲਈ ਕਿਹੜੀਆਂ ਕਿਹੜੀਆਂ ਦਵਾਈਆਂ ਯੂਜ਼, ਬੂਟੇ ਯੂਜ਼ ਹੁੰਦੇ ਆ?
ਵੇਖੋ ਜੀ, ਇਹਦੇ ਚ ਅਸ਼ਵਗੰਧਾ, ਸਟੀਵੀਆ, ਅਮ, ਕੁਵਾਰ ਗੰਦਲ, ਨਾਲ ਨਿੰਮ ਤੇ ਜਿਹੜੇ ਗਲੋ ਹੈ ਨਾ ਜੀ, ਇਹ ਜੇ ਪਾ ਕੇ ਨਾ ਪਾਣੀ ਪੀਣ ਪੀਣ ਵਾਲੇ ਦੀ ਦਵਾਈ ਬਣਾ ਕੇ ਪੀਣ ਨਾਲ ਠੀਕ ਹੋ ਜਾਂਦਾ ਹੈ।
ਸਟੀਵੀਆ ਤੇ ਅਸ਼ਵਗੰਧਾ ਵਗੈਰਾ ਘਰਾਂ 'ਚ ਵੀ ਲਗਾ ਕੇ ਯੂਜ਼ ਕੀਤੇ
ਇਹ ਇਹ ਵੇਖੋ ਜੀ, ਇਹ ਅਸ਼ਵਗੰਧਾ ਹੋਇਆ, ਸਟੀਵੀਆ ਹੋਇਆ, ਕੁਵਾਰ ਗੰਦਲ ਹੋਈ, ਨਿਆਜ਼ ਬੋਝ ਹੋਇਆ, ਤੁਲਸੀ ਹੋਈ, ਨਾਗਦੋਣ ਹੋਇਆ, ਇਹ ਜਿਹੜੇ ਨਾ ਇਹ ਬੂਟੇ ਗਮਲਿਆਂ 'ਚ ਲੱਗ ਜਾਂਦੇ, ਘਰ ਦੇ ਵਿੱਚ ਗਮਲਿਆਂ ਦੇ ਵਿੱਚ ਲਾਉਣੇ ਚਾਹੀਦੇ। ਨਾਲੇ ਤੇ ਘਰ ਦੀ ਇਹ ਨਾਲ ਹੀ ਇਹ ਜਿਹੜੀ ਗ੍ਰੀਨ ਟੀ ਹੈ, ਇਹ ਵੀ ਗਮਲਿਆਂ 'ਚ ਲੱਗ ਜਾਂਦੇ, ਨਾਲੇ ਤੇ ਘਰ ਦੇ ਵਿੱਚ ਹਰਿਆਵਲ ਜਿਹੀ ਆ ਜਾਂਦੀ ਹੈ। ਨਾਲੇ ਜਦੋਂ ਹਵਾ ਚੱਲਦੀ ਨਾ, ਇਹਨਾਂ ਦੇ ਜਿਹੜੀ ਬਾਸਨਾ ਹੀ ਹੈ, ਇਹਦੇ ਨਾਲ ਹੀ ਜਰਾਸੀਮ ਖਤਮ ਹੋ ਜਾਂਦੇ।
ਅਸ਼ਵਗੰਧਾ ਤੇ ਸਟੀਵੀਆ ਦੇ ਪੱਤੇ ਖਾਦੇ ਜਾਂਦੇ ਆ?
ਅਸ਼ਵਗੰਧਾ ਦੇ ਪੱਤੇ ਖਾਈਦਾ, ਨਾਗਦੋਨ ਦੇ ਪੱਤੇ ਖਾਈਦਾ, ਸਟੀਵੀਆ ਦੇ ਵੀ ਪੱਤੇ ਖਾਈਦੇ ਨੇ ਜੀ।
ਇਹਨਾਂ ਦੇ ਪੱਤੇ ਖਾਣ ਨਾਲ ਹੀ ਬੰਦਾ ਬਹੁਤ ਫਰਕ ਪੈ ਜਾਂਦਾ ਜੀ। ਸ਼ੂਗਰ ਦੀਆਂ ਦਰਦਾਂ ਹੁੰਦੀਆਂ ਹਨ, ਸਟੀਲ ਦੇ ਪੱਤੇ ਪੰਜ ਚਾਰ ਮੂੰਹ 'ਚ ਪਾ ਕੇ ਚੂਸ ਕੇ ਅੰਦਰ ਲੰਘਾਉਣਾ ਸ਼ੁਰੂ ਕਰ ਦਿਓ, ਤੁਹਾਡੇ ਦਰਦਾਂ ਉਸੇ ਵੇਲੇ ਘਟਣੇ ਸ਼ੁਰੂ ਹੋ ਜਾਂਦੀ।
ਤੁਹਾਡੇ ਬਾਰੇ ਪਤਾ ਲੱਗਿਆ ਕਿ ਖੂਨਦਾਨ ਵੀ ਕਾਫੀ ਵਾਰੀ ਕਰ ਚੁੱਕੇ ਹੋ, ਕਿੰਨੀ ਵਾਰੀ ਹੁਣ ਤੱਕ ਹੋ ਚੁੱਕੇ ਹੋ?
ਵੇਖੋ ਜੀ, ਹੁਣ ਮੇਰਾ ਖੂਨਦਾਨ ਜਿਹੜਾ ਦੋ ਸੌ ਵਾਰ ਤੱਕ ਤੋਂ ਵੱਧ ਹੀ ਏ, ਪਰ ਹੁਣ ਨਹੀਂ ਉਹ ਲੈਂਦੇ, ਕਿਉਂ ਉਮਰ ਮੇਰੀ ਛਿਹੱਤਰ ਸਾਲ ਹੋ ਗਈ ਏ। ਇਹ ਸੱਠ ਸਾਲ ਤੱਕ ਲੈਂਦੇ ਸੀਗੇ, ਪਰ ਫਿਰ ਹੀ ਮੈਂ ਝੂਠ ਝਾਠ ਬੋਲ ਕੇ ਨਾ ਉਹਨਾਂ ਨਾਲ ਭਈ ਮੈਂ ਦਿੰਦਾ ਰਿਹਾ ਜੀ।
ਦੇ ਦਿੰਦੇ ਹੀ।
ਨਾਲ ਮੈਂ ਖੂਨਦਾਨ ਕੈਂਪ
ਬਹੁਤ ਸਾਰੇ ਅਵਾਰਡ ਵੀ ਮਿਲੇ ਹੈ, ਮੋਮੈਂਟੋ ਵੀ ਮਿਲੇ ਹੈ, ਕਿੰਨੇ ਕਿੰਨੇ ਸਨਮਾਨਿਤ ਕੀਤਾ ਤੇ ਕਿੱਥੋਂ ਕਿੱਥੋਂ ਅਵਾਰਡ ਮਿਲੇ ਹੈ?
ਵੇਖੋ ਜੀ, ਮੈਨੂੰ ਸਰਹੰਦ
ਹੂੰ।
ਫਤਿਹ ਦਿਵਸ ਦੇ ਉੱਤੇ ਹੀ ਮੈਨੂੰ ਸਨਮਾਨਿਤ ਕੀਤਾ ਗਿਆ ਸੀ ਜੀ। ਅਨੰਦਪੁਰ ਸਾਹਿਬ ਦੇ ਸਥਾਪਨਾ ਦਿਵਸ ਤੇ ਵੀ ਸਨਮਾਨਿਤ ਕੀਤਾ ਗਿਆ, ਜਿਹਦੇ ਵਿੱਚ ਬਾਦਲ ਵਗੈਰਾ ਤੇ ਮਨਜੀਤ ਸਿੰਘ ਜੀਕੇ ਵਗੈਰਾ ਵੱਡੇ ਵੱਡੇ ਲੋਕ ਸਨਮਾਨਿਤ ਹੋਏ ਸੀਗੇ। ਤੇ ਬਾਕੀ ਮੈਨੂੰ ਅਕਾਲ ਤਖਤ ਸਾਹਿਬ ਤੋਂ ਵੀ ਮਾਨ ਆਪਣਾ ਪ੍ਰਸ਼ੰਸਾ ਪੱਤਰ ਮਿਲਿਆ। ਸ਼੍ਰੋਮਣੀ ਕਮੇਟੀ ਵੱਲੋਂ ਮੈਨੂੰ ਬਹੁਤ ਵਾਰ ਸਨਮਾਨਿਤ ਕੀਤਾ ਗਿਆ ਤੇ ਨਾਲ ਮੈਨੂੰ ਪ੍ਰਸ਼ੰਸਾ ਪੱਤਰ ਦਿੱਤੇ ਗਏ ਨੇ। ਖੇਡ ਮੇਲਿਆਂ ਵਿੱਚ ਮੈਨੂੰ ਬਹੁਤ ਵਾਰ ਸਨਮਾਨਿਤ ਕੀਤਾ ਗਿਆ ਜੀ। ਮੈਂ ਜਿਵੇਂ ਖੋਖਰ ਫੌਜੀਆਂ, ਕੋਟਲਾ ਚਾਹਲ, ਅਹ ਕੋਟਲਾ ਅਹ ਸਾਹੀਆ ਜੋੜੇ।
ਹੋਰ ਕਿਹੜੇ ਕਿਹੜੇ ਮੰਤਰੀ ਨੇ ਸਨਮਾਨਿਤ ਕੀਤਾ?
ਮੋਦੀ ਮੈਨੂੰ ਸੁੱਚਾ ਸਿੰਘ ਲੰਗਾਹ ਮੰਤਰੀ ਸੀਗੇ, ਸੁਰਜੀਤ ਕੁਮਾਰ ਜਿਆਣੀ, ਨਵਜੋਤ ਕੌਰ ਸਿੱਧੂ, ਹਾਂਜੀ, ਤੇ ਇੱਕ ਸੇਖਵਾਂ ਲੁਧਿਆਣੇ ਤੋਂ ਵੀ ਸੀ ਜੀ ਮੰਤਰੀ ਵੀ ਰਹੇ, ਮੈਨੂੰ ਉਹਨਾਂ ਦਾ ਨਾਂ ਚੇਤਾ ਭੁੱਲ ਗਿਆ ਉਹ।
ਦੇਖੋ। ਹਰਦੀਪ ਪੁਰੀ ਵਗੈਰਾ।
ਹਾਂ ਹਾਂ, ਉਹ ਸੈਂਟਰ ਦੇ ਮੰਤਰੀ, ਉਹਨਾਂ ਵੀ ਕੀਤਾ ਜੀ, ਕਿਰਨ ਰਿਜੀਜੂ ਨੇ ਵੀ, ਹਾਂਜੀ। ਤੇ ਆ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੀਗੇ, ਉਹਨਾਂ ਨੇ ਵੀ ਜੀ।
ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਕੱਲ੍ਹ ਦੇ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ?
ਮੈਂ ਤੇ ਲੋਕਾਂ ਨੂੰ ਇਹ ਕਹਾਂਗਾ ਵੀ ਵੱਧ ਤੋਂ ਵੱਧ ਬੂਟੇ ਲਾਓ, ਖੂਨਦਾਨ ਕਰੋ, ਆਯੁਰਵੈਦਿਕ ਦਵਾਈਆਂ ਨੂੰ ਵਰਤੋ। ਅੰਗਰੇਜ਼ੀ ਦਵਾਈਆਂ ਦਾ ਕੋਈ ਫਾਇਦਾ ਨਹੀਂ, ਨੁਕਸਾਨ ਇਹਨਾਂ ਦਾ ਜ਼ਿਆਦਾ, ਕਿਉਂਕਿ ਇਹ ਇੱਕ ਨਸ਼ਾ ਹੀ ਹੈ। ਹਾਂਜੀ, ਜਿੰਨਾ ਚਿਰ ਦਵਾਈ ਦਾ ਨਸ਼ਾ ਰਹਿੰਦਾ, ਉਨਾ ਚਿਰ ਬੰਦਾ ਠੀਕ ਰਹਿੰਦਾ, ਫਿਰ ਬੰਦਾ ਉਸੇ ਤਰ੍ਹਾਂ ਹੋ ਜਾਂਦਾ। ਹਾਂਜੀ।